ਅੱਜ ਅਸੀਂ ਕੋਈ ਮਾਲ ਅਸੀਂ ਮੰਗਾਇਆ ਨਹੀਂ ਤੇ ਸਾਨੂੰ ਫੋਨ ਆਇਆ ਕੋਲਡ ਸਟੋਰ ਦੇ ਉੱਤੋਂ ਵੀ ਤੁਹਾਡੇ 50 ਨਗ ਕੋਈ ਬੰਦਾ ਜੁੱਟ ਲੈਣ ਆਇਆ ਵਾ ਜੀ ਤੇ ਅਸੀਂ ਕਦੀ ਉਹ ਸਾਡੀ ਉੱਥੇ ਜਿਹੜੀ ਆ ਦੁਕਾਨ ਜਰਾਮ ਸਿੰਘ ਸੁੰਦਰ ਸਿੰਘ ਦੀ ਦੁਕਾਨ ਹੈ ਇੱਥੇ ਪਰਚੂਨ ਮਾਲ ਵੇਚਦੇ ਆ ਤੇ ਅਸੀਂ ਕਦੀ ਆ ਜਿਹੜੇ ਜੁੱਟ ਵੀ ਹੁੰਦੇ 10 15 10 ਨਗ ਤੋਂ ਬਾਅਦ ਕਦੀ ਮੰਗਾਏ ਨਹੀਂ ਸੀ ਤੇ ਅੱਜ ਉਹਨੂੰ ਥੋੜਾ ਜਿਹਾ ਜਿਹੜਾ ਕੋਲਡ ਸਟੋਰ 'ਚ ਬੰਦਾ ਬੈਠਾ ਉਨੂੰ ਥੋੜਾ ਸ਼ੱਕ ਪਿਆ ਕਿ ਭਈ ਇਹਨਾਂ ਨੇ ਇਹ ਜਿਹੜਾ ਲੈਟਰ ਪੈਡ ਵੀ ਵੇਖਿਆ ਗਿਆ ਤੇ ਉਹਦੇ ਵਿੱਚ ਵੀ ਉਹਨੂੰ ਥੋੜਾ ਸ਼ੱਕ ਪਿਆ ਵੀ ਇਹ ਪੂਰੀ ਤਰ੍ਹਾਂ ਨਹੀਂ ਹੈਗਾ ਸਹੀ ਤਰੀਕੇ ਨਾਲ ਇਹ ਲੈਟਰ ਪੈਡ ਤੁਸੀਂ ਦੇਖੋ ਤੇ ਨਾਮ ਪਰ ਉਹਨੇ ਸਾਰਾ ਲਿਖਿਆ ਆ ਆ ਇਹ ਸ਼ੱਕ ਪਿਆ ਉਹਨੇ ਸਾਨੂੰ ਫੋਨ ਕੀਤਾ ਕਿ ਕਿੱਥੋਂ ਦੇ ਰਨ ਵਾਲੇ ਹੋ ਮੈਂ ਕੋਟ ਮੈਸਿੰਗ ਹਾਂ ਜੀ ਤੇ ਕਿੱਥੋਂ ਮਾਲ ਤੁਸੀਂ ਅੱਜ ਸਵੇਰੇ ਚੁੱਕਿਆ ਤੇ ਕਿੱਥੇ ਲੈ ਗਏ ਹੋ ਤੁਹਾਨੂੰ ਕਿਨੇ ਭੇਜਿਆ ਤੁਸੀਂ ਸਾਨੂੰ ਕਿਹੇ ਉਥੇ ਬੰਦੇ ਆਮ ਆਉਂਦੇ ਆ ਅੱਡੇ ਦੇ ਵਿੱਚ ਅੱਛਾ ਜੀ ਚਾਟੀਵਿੰਡ ਚੌਂਕ ਤੇ ਹਮ ਅੱਡੇ ਤੇ ਅਸੀਂ ਰਹਿੰਦੇ ਆ ਅੱਡੇ ਤੋਂ ਸਾਨੂੰ ਉਹਨਾਂ ਨੇ ਕੀਤਾ ਹਮ ਕਰਕੇ ਤੇ ਉਹਨਾਂ ਨੇ ਮੇਰੇ ਨਾਲ 600 ਰੁਪਏ ਕੀਤਾ ਹਮ ਤੇ ਉਹਨਾਂ ਆਖਿਆ ਵੀ ਉਥੋਂ ਪਰਚੀ ਦਿੱਤੀ ਆ ਹਮ ਤੇ ਤੁਸੀਂ ਮਾਲ ਲੈ ਆਉਣਾ ਉਥੋਂ ਹਮ ਫਿਰ ਸਟੋਰ ਤੋਂ ਅੱਛਾ ਜੀ ਤੇ ਮੈਂ ਆ ਗਿਆ ਹਮ ਮੈਨੂੰ ਇੱਥੇ ਆਇਆ ਤੇ ਫੇਰ ਉਹਨੂੰ ਫੋਨ ਕੀਤਾ ਹਮ ਤੇ ਹੋਰ ਆਪਾਂ ਤੇ ਪੜਿਆ ਇਸ ਗੱਲ ਦਾ ਆਪਾਂ ਨੂੰ ਸਮਝ ਨਹੀਂ ਕਿ ਕੀ ਹੈ ਰਾਪੇ ਚੱਲਣ ਦੀ ਤੇ ਕੀ ਤੇ ਉਹ ਬੰਦੇ ਦਾ ਫੋਨ ਤਾਂ ਹੁਣ ਤੀ ਲਾਂਦੀ ਚੁੱਕਦਾ ਫੋਨ ਨਾ ਨਹੀਂ ਤੁਹਾਨੂੰ ਪਹਿਰੇ ਦਿੱਤੇ ਅੰਦਰ ਇਸ 100 ਰੁਪਿਆ ਦਿੱਤਾ ਅੱਛਾ ਜੀ ਹੋਰ ਵੀ ਮਾਲ ਕਿੱਥੋਂ ਲੈ ਕੇ ਕਿੱਥੇ ਛੱਡਣਾ ਸੀ ਅੱਗੇ ਇਹ ਭਗਤਾਂ ਵਾਲੇ ਦੇ ਲਾਗੇ ਉਹਨਾਂ ਨੇ ਦੱਸਿਆ ਮੈਂ ਖਲੂੰਗਾ ਅੱਛਾ ਜੀ ਉੱਥੇ ਮੈਂ ਗੱਡੀ ਗੱਡੀ ਤੁਹਾਨੂੰ ਕੋਈ ਆਪਣੀ ਫੈਕਟਰੀ ਨਹੀਂ ਦੱਸੀ ਕਿੱਥੇ ਮਾਲ ਛੱਡਣਾ ਕੋਈ ਨਹੀਂ ਦੱਸੀ ਹੂੰ ਕੀ ਕਹਿੰਦਾ ਭਗਤਾਂ ਵਾਲੇ ਆ ਜਾਓ ਫਿਰ ਦੱਸਾਂਗੇ ਹਾਂ ਉਹ ਇੱਥੇ ਆਂਦਾ ਮੈਂ ਖਲੋਤਾ ਹੂੰਗਾ ਅੱਛਾ ਕਿੱਦਾਂ ਦਾ ਬੰਦਾ ਵਾ ਤੁਹਾਨੂੰ ਪਛਾਣ ਲੋਗੇ ਜੇ ਤੁਸੀਂ ਵੇਖੋਗੇ ਤੇ ਹਾਂਜੀ ਤਾਂ ਪਹਿਲਾਂ ਵੀ ਤੁਸੀਂ ਕਈ ਵਾਰ ਉਹਦਾ ਮਾਲ ਛੱਡਿਆ ਕਰਦੇ ਨਹੀਂ ਜੀ ਮੈਂ ਤਾਂ ਉਹਨੂੰ ਵੇਖਿਆ ਨੇ ਅੱਜ ਪਹਿਲੀ ਵਾਰ ਹੀ ਮਿਲਿਆ ਬੰਦਾ ਹਾਂਜੀ ਇੱਥੇ ਪਹਿਲੀ ਵਾਰ ਹੀ ਆਏ ਜੇ ਹਾਂਜੀ ਠੀਕ ਅੱਗੇ ਦੱਦੇ ਆਗੇ ਵੀ ਆਇਆ ਸਾਲ ਤੋਂ ਦੋ ਸਾਲ ਤੋਂ ਹੂੰ ਮੇਰਾ ਕਲਜੀ ਸਿੰਘ ਨਾਮ ਹੈ ਹਾਂਜੀ ਕੀ ਹੋਇਆ ਜੀ ਮਾਮਲਾ ਹੈ ਜੀ ਕਿ ਅਸੀਂ ਲੋਕ ਦੁਕਾਨਾਂ ਉੱਤੇ ਬੈੰਨੇ ਆ ਮਜੀਠ ਮੰਡੀ ਹੋ ਗਈ ਕਨਕ ਮੰਡੀ ਹੋ ਗਈ ਤਾਪ ਹੋ ਗਈ ਸਾਡੇ ਲੋਕਾਂ ਦੇ ਜਿਹੜੇ ਮਾਲ ਹੁੰਦੇ ਆ ਨਾ ਖਾਸ ਕਰ ਗਰਮੀਆਂ ਦੇ ਵਿੱਚ ਤੇ ਅਸੀਂ ਕੋਲਡ ਸਟੋਰਾਂ ਚ ਮਾਲ ਰੱਖਨੇ ਆ ਕਿ ਤਾਂ ਕਿ ਖਰਾਬ ਨਾ ਹੋਵੇ ਤੇ ਫਿਰ ਆਪਣੀ ਲੋੜ ਮੁਤਾਬਕ ਪਾਈ ਨਗ 10 ਨਗ 20 ਨਗ ਜਿਹੋ ਜਿਹਾ ਕੋਈ ਵਪਾਰੀ ਉਸ ਹਿਸਾਬ ਨਾਲ ਉਹ ਮਾਲ ਸਟੋਰਾਂ ਚੋਂ ਮੰਗਾਂਦਾ ਅੱਜ ਅਸੀਂ ਕੋਈ ਮਾਲ ਅਸੀਂ ਮੰਗਾਇਆ ਨਹੀਂ ਤੇ ਸਾਨੂੰ ਫੋਨ ਆਇਆ ਕੋਲਡ ਸਟੋਰ ਦੇ ਉੱਤੋਂ ਵੀ ਤੁਹਾਡੇ 50 ਨਾ ਕੋਈ ਬੰਦਾ ਜੁੱਟ ਲੈਣ ਆਇਆ ਵਾ ਜੀ ਤੇ ਅਸੀਂ ਕਦੀ ਉਹ ਸਾਡੀ ਉੱਥੇ ਜਿਹੜੀ ਆ ਦੁਕਾਨ ਜ RAM ਸਿੰਘ ਸੁੰਦਰ ਸਿੰਘ ਦੀ ਦੁਕਾਨ ਹੈ ਇੱਥੇ ਪਰਚੂਨ ਮਾਲ ਵੇਚਦੇ ਆ ਤੇ ਅਸੀਂ ਕਦੀ ਆ ਜਿਹੜੇ ਜੁੱਟ ਵੀ ਹੁੰਦੇ 10 15 10 ਨਗ ਤੋਂ ਵੱਧ ਕਦੀ ਮਹਗਾਏ ਨਹੀਂ ਸੀ ਤੇ ਅੱਜ ਉਹਨੂੰ ਥੋੜਾ ਜਿਹਾ ਜਿਹੜਾ ਕੋਲਡ ਸਟੋਰ 'ਚ ਬੰਦਾ ਬੈਠਾ ਉਹਨੂੰ ਥੋੜਾ ਸ਼ੱਕ ਪਿਆ ਕਿ ਭਈ ਇਹਨਾਂ ਨੇ ਇਹ ਜਿਹੜਾ ਲਾਟਰ ਪੈਡ ਵੀ ਵੇਖਿਆ ਗਿਆ ਉਹਦੇ ਵਿੱਚ ਵੀ ਉਹਨੂੰ ਥੋੜਾ ਸ਼ੱਕ ਪਿਆ ਵੀ ਇਹ ਪੂਰੀ ਤਰ੍ਹਾਂ ਨਹੀਂ ਹੈਗਾ ਸਹੀ ਤਰੀਕੇ ਨਾਲ ਆ ਲੈਟਰਪੈਡ ਤੁਸੀਂ ਦੇਖੋ ਤੇ ਉਹ ਨਾਮ ਪਰ ਉਹਨੇ ਸਾਰਾ ਲਿਖਿਆ ਆਇਆ ਹਮਮ ਇਹ ਸ਼ੱਕ ਪਿਆ ਉਹਨੇ ਸਾਨੂੰ ਫੋਨ ਕੀਤਾ ਵੀ ਅਸੀਂ ਉਹਨੂੰ ਕਿਹਾ ਵੀ ਅਸੀਂ ਕੋਈ ਆਪਣਾ ਬੰਦਾ ਨਹੀਂ ਭੇਜਿਆ ਹਾਂ ਤੋ ਕਹਿੰਦਾ ਜੀ ਫੇਰ ਇੱਥੇ ਇੱਕ ਬੰਦਾ ਆਇਆਦਾ ਜਿਹਨੂੰ ਅਸੀਂ ਹੌਲੀ-ਹੌਲੀ ਜਾਣ ਕੇ ਮਾਲ ਲਦਾ ਰਹੇ ਹਾਂ ਤਾਂ ਕਿ ਉਹਨੂੰ ਵੀ ਸ਼ੱਕ ਨਾ ਪਵੇ ਤੇ ਤੁਸੀਂ ਆਂਦ ਕੇ ਪਹਿਲੇ ਤਹਿਕੀਕਾਤ ਕਰੋ ਅਸੀਂ ਇੱਥੇ ਆਏ ਹਾਂ ਤੇ ਫੇਰ ਅਸੀਂ ਆ ਬੰਦੇ ਨੂੰ ਮਿਲੇ ਆ ਵੀ ਤੁਹਾਨੂੰ ਭੇਜਿਆ ਕਿਨੇ ਆ ਤੇ ਇਹਦੇ ਨਾਲ ਗੱਲ ਕਰੋ ਟੈਲੀਫੋਨ ਨੰਬਰ ਵੀ ਉਹਦਾ ਉਹਨੇ ਇਹਦੇ ਟੈਲੀਫੋਨ ਤੇ ਉਹਦਾ ਟੈਲੀਫੋਨ ਨੰਬਰ ਵੀ ਆਇਆ ਆ ਜਿਹੜੀਆਂ ਕਿ ਉਹਨੇ 2-3 ਵਾਰੀਆਂ ਗੱਲਾਂ ਵੀ ਕੀਤੀਆਂ ਟੈਲੀਫੋਨ ਤੇ ਤੇ ਬਾਕੀ ਹੋਣਾ ਇਹ ਦੱਸੇਗਾ ਵੀ ਕਿੱਥੋਂ ਨੂੰ ਉਹਨੇ ਇਹਨੇ ਕੀਤਾ ਵਾ ਜਾਂ ਕੀ ਕੀਤਾ ਬਾਕੀ ਇਹ ਜਿਹੜੀ ਗੱਲ ਜਿਹੜੀ ਆ ਨਾ ਇਹ ਬਹੁਤ ਛੋਟੀ ਗੱਲ ਨਹੀਂ ਹੈਗੀ ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਅਸੀਂ ਵਪਾਰੀ ਲੋਕ ਐਤਵਾਰ ਦੇ ਉੱਤੇ ਮਾਲ ਸਟੋਰਾਂ 'ਚ ਰੱਖੇ ਹੁੰਦੇ ਆ ਆਪ ਤਾਂ ਸੀ ਲੋਕ ਆਨੇ ਨਹੀਂ ਆ ਮਾਲ ਚੁੱਕਣ ਤੇ ਬੰਦਿਆਂ ਨੂੰ ਭੇਜ ਦਿੱਤਾ ਹੁੰਦਾ ਰਸੀਦ ਨੰਬਰ ਲਿਖ ਕੇ ਤੇ ਇਹੋ ਜੇ ਕਾਂਡ ਇਹ ਇਹ ਕਾਂਡ ਨਾਲ ਮੇਰੇ ਹਿਸਾਬ ਨਾਲ ਤਾਂ ਹੋਰ ਵੀ ਨਿਕਲਨੇ ਚਾਹੀਦੇ ਆ ਕਿਉਂਕਿ ਜੇ ਬੰਦੇ ਨੇ ਪਹਿਲੀ ਵਾਰੀ ਤਾਂ ਕੰਮ ਕੀਤਾ ਨਹੀਂ ਹੋਏਗਾ ਔਰ ਇਹ ਬੜਾ ਜ਼ਰੂਰੀ ਹੈ ਇਹ ਤਹਾਡੇ ਨਾਲ ਹੀ ਕਿਉਂ ਵੀ ਪਹਿਲਾਂ ਤੁਹਾਡੀ ਕੋਠੀ ਦੇ ਕਬਜ਼ਾ ਕੀਤਾ ਵੀ ਕਰਨ ਦੀ ਕੋਸ਼ਿਸ਼ ਕੀਤੀ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਕਬਜ਼ਾ ਕੀਤਾ ਨਹੀਂ ਕਬਜ਼ੇ ਦੀ ਕੋਸ਼ਿਸ਼ ਕੀਤੀ ਨਕਲੀ ਕਾਗਜ਼ ਬਣਾ ਕੇ ਨਕਲੀ ਕਾਗਜ਼ ਬਣਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੁਣ ਤੁਹਾਡੀ ਦੁਕਾਨ ਮਜੀ ਮੰਡੀ ਆ ਤੇ ਹੁਣ ਤੁਹਾਡੇ ਨਾਲ ਜਿਹੜਾ ਧੋਖਾ ਕਰਨਦੇ ਆ ਕੀ ਕਹਿਣਾ ਜਾਂਦੇ ਆ ਦੇਖੋ ਗੱਲ ਇਹ ਆ ਕਿ ਕੁਦਰਤ ਵੱਲੋਂ ਚੀਜ਼ਾਂ ਬਣੀਆਂ ਹੀ ਆ ਉਹ ਕੁਦਰਤ ਵੀ ਮੈਨੂੰ ਉਹਦੀ ਬਰਬ ਦੀ ਕੋਈ ਮਰਜ਼ੀ ਆ ਉਹ ਮੇਰੀ ਉਹ ਡਿਊਟੀ ਲਾ ਦਿੰਦੀ ਆ ਵੀ ਇਹੋ ਜਿਹੇ ਜਿਹੜੇ ਕਾਂਡ ਵੱਡੇ ਕਹਾਣੇ ਉਹਨਾਂ ਨੂੰ ਪੜਨ ਤੇ ਕਿ ਉਹਨਾਂ ਨੂੰ ਪਤਾ ਸ਼ਾਇਦ ਕੁਦਰਤ ਨੂੰ ਪਤਾ ਕਿ ਵੀ ਮੈਂ ਆਪਣੇ ਵਾਸਤੇ ਤਾਂ ਲੜਾਂਗਾ ਵੀ ਤੇ ਕੋਸ਼ਿਸ਼ ਮੇਰੀ ਹੁੰਦੀ ਆ ਕਿ ਲੋਕਾਂ ਨਾਲ ਆਨ ਆਲੇ ਵਕਤ ਇਹੋ ਜਿਹਾ ਧਰੋ ਨਾ ਹੋਵੇ ਜਿਸ ਤਰ੍ਹਾਂ ਮੇਰੀ ਕੋਟੀ ਦੇ ਜਾਲੀ ਐਫੀਡੇਵਿਟ ਸਾਈਨ ਕਰਾਏ ਗਏ ਏਡੀਸੀ ਕੋਲੋਂ ਜਾਲੀ ਸਾਰੇ ਉਹ ਕਾਗਜ਼ ਇੰਪਰੂਵਮੈਂਟ ਫੰਡ ਤੋਂ ਵੀ ਬਣਾਏ ਗਏ ਜਿਹੜੇ ਕਿ ਹਾਈ ਕੋਰਟ ਤੱਕ ਵੀ ਉਹ ਲਈ ਉਹ ਲਈ ਸਾਬਤ ਹੋਈ ਜਾ ਰਹੀ ਆ। ਕੋਣ ਨੇ ਬੰਦੇ ਜਿਹੜਾ ਫੜੋ ਕਰਦੇ। ਇਹ ਬੰਦੇ ਦੇਖੋ ਜੀ ਸਮਾਜ ਵਿਰੋਧੀ ਤੱਤਵਾ ਪਰ ਕੰਮ ਐਨਾ ਸਭ ਨੂੰ ਫੜਨ ਦਾ ਹੈ ਪੁਲਿਸ ਦਾ। ਤੇ ਪੁਲਿਸ ਦੇ ਇਹੀ ਅੱਗੇ ਵੀ ਜਿਹੜੇ ਬੰਦੇ ਸਾਡੇ ਕੋਠੀ ਚ ਨੇ ਵਾਲੂ ਸੀ ਉਹ ਸਾਲ ਸਾਲ ਹੋ ਗਿਆ ਉਹਨਾਂ ਨੂੰ ਭਗੋੜੇ ਹੋਇਆ ਗੋਸ਼ਿਤ ਉਹ ਵੀ ਇੱਕ ਬੰਦਾ ਫੜਿਆ ਗਿਆ ਬਾਕੀ ਇਹ ਹੋਰ ਬੜੇ ਫੜਨ ਵਾਲੇ ਬਾਕੀ ਆ। ਇਹ ਵੀ ਹੁਣ ਅੱਜ ਹੀ ਬੰਦਾ ਜਿਹੜਾ ਫੜਿਆ ਬਹੁਤ ਘਿਨੋਣਾ ਅਪਰਾਧ ਆ। ਪਤਾ ਨਹੀਂ ਕਿਹੜੇ ਵਪਾਰੀਆਂ ਦਾ ਕਿੰਨਾ ਕੁ ਨੁਕਸਾਨ ਹੋ ਚੁੱਕਾ ਨਾਲ ਹੋ ਚੁੱਕਾ ਹੋਏਗਾ ਤੁਸੀਂ ਹਲੇ ਤਾਂ ਪੁਲਿਸ ਨੂੰ ਇਨਫੋਰਮ ਕੀਤਾ ਪੁਲਿਸ ਨੂੰ ਹੁਣ ਅਸੀਂ ਇਨਫੋਰਮ ਕਰ ਲੱਗੇ ਆ ਹਾਂਜੀ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰਕੇ ਤੇ ਪੁਲਿਸ ਕੋਲੋਂ ਵੀ ਪੂਰਾ ਇਹ ਮਦਦ ਚਾਹਾਂਗੇ ਕਿ ਭਈ ਇਹ ਜਿਹੜਾ ਕੰਮ ਹੈਗਾ ਵਪਾਰੀ ਤੁਹਾਡੇ ਅਸੀਂ ਦੇਖੋ ਦਿਨ ਰਾਤ ਕਮਾਉਂਦਾ ਤੁਹਾਨੂੰ ਤੁਹਾਡੇ ਲੋਕਾਂ ਵਾਸਤੇ ਪੈਸੇ ਦੇਣ ਅਤੇ ਸਰਕਾਰ ਨੂੰ ਟੈਕਸ ਦੇਣ ਵਾਸਤੇ ਉਹ ਰਹੇਦੇ ਤੇ ਮੈਂ ਸਮਝ ਨਾ ਕਿ ਉਹਦਾ ਟੈਲੀਫੋਨ ਨੰਬਰ ਪੂਰਾ ਆ ਗਿਆ ਟੈਲੀਫੋਨ ਨੰਬਰ ਦੇ ਵਿੱਚ ਸਾਰਾ ਕੁਝ ਨਿਕਲਾ ਨਾ ਹੁਣ ਉਹਨੂੰ ਫੋਨ ਲਾਉਣਾ ਚਾਹੇਗੀ ਉਹਦਾ ਫੋਨ ਹੁਣ ਬੰਦ ਆ ਰਿਹਾ ਇਹ ਬਾਕੀ ਆ ਤੁਸੀਂ ਇਹ ਬਾਬਾਏ ਕੋਲੋਂ ਪੁੱਛੋ ਬਈ ਇਹ ਕਿੱਥੋਂ ਆਨੇ ਗੱਡੀ ਕੀਤੀ ਕੀ ਕੀਤਾ ਇਹ ਤੁਸੀਂ ਆ ਦੱਸੇਗਾ ਤੁਹਾਨੂੰ ਆਪਣੀ ਕੋਸ਼ਿਸ਼ ਪੂਰੀ ਕਰਾਂਗੇ ਪੁਲਿਸ ਤੋਂ ਸਹਾਇਤਾ ਵੀ ਪੂਰੀ ਮੰਗਾਂਗੇ ਔਰ ਸਾਨੂੰ ਆਸ ਵੀ ਹੈਗੀ ਆ ਕਿ ਪੁਲਿਸ ਵੀ ਸਾਡੀ ਆ ਜੀ ਮਦਦ ਕਰਕੇ ਇਹਨੂੰ ਲੇਟ ਨਹੀਂ ਇਹਨੂੰ ਇੱਕ ਅੱਧੇ ਦਿਨ ਦੇ ਵਿੱਚ ਹੀ ਘੰਟਿਆਂ ਦਾ ਕੰਮ ਮਿੰਟਾਂ 'ਚ ਕਰਕੇ ਕਿਉਂਕਿ ਇਹ ਹੋਰ ਵੀ ਬੜੇ ਸਕੈਂਡਲ ਲੋਗਾਂ ਦੇ ਨਿਕਲਣਗੇ ਜਿਨ੍ਹਾਂ ਇਹ ਹੁਣ ਕਹਿੰਦੇ ਆ ਵੀ ਮੈਂ ਸਾਲ 2 ਸਾਲ ਪਹਿਲੇ ਕੋਈ ਮਾਲ ਚੁੱਕਦਾ ਰਿਆ ਵਾਂ ਇਹ ਹੁਣ ਪੂਰੀ ਤਰ੍ਹਾਂ ਗੱਲ ਐ ਵੀ ਨਹੀਂ ਦੱਸਦੇ ਪਏ ਇਹ ਇਹਨਾਂ ਨੇ ਮੈਨੂੰ ਕਿਹਾ ਵੀ ਸਾਲ 2 ਸਾਲ ਪਹਿਲੇ ਇਹੀ ਹੋਰ ਕਿਸੇ ਜਿਹਾ ਤਰ੍ਹਾਂ ਮਾਲ ਐ ਸਟੋਰ 'ਚੋਂ ਚੁੱਕਿਆ ਹੁਣ ਕਿੰਨਾ ਇਹਨਾਂ ਨੇ ਚੁੱਕਿਆ ਜਾਂ ਕੀ ਕੀਤਾ ਇਹ ਤਾਂ ਕੰਮ ਦੇਖੋ ਸਾਰਾ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਹੈਗਾ ਟੈਲੀਫੋਨ ਨੰਬਰ ਉਹਦਾ ਪੂਰਾ ਆ ਗਿਆ ਦਾ ਪੁਲਿਸ ਚਾਵੇ ਤੇ ਇਹਨੂੰ ਵਿਦਨ 10 ਮਿੰਟ ਆ ਬੰਦੇ ਫੜੇ ਜਾ ਸਕਦੇ ਆ ਜੇ ਆਪਾਂ ਨਾਲ ਲੇਟ ਕਰਾਂਗੇ ਉਹ ਭੱਜ ਭੁੱਜ ਜਾਣਗੇ ਜੇ ਉਹਨਾਂ ਕੋਲ maal ਅੰਦਰ ਉਹਨਾਂ ਦੇ ਗੋਦਾਮਾਂ ਚ ਪਿਆ ਆ ਉਹ ਵੀ ਵੇਜਵਟ ਲੈਣਗੇ ਤੇ ਅਸੀਂ ਹੁਣ ਪੁਲਿਸ ਨੂੰ ਫੋਨ ਕਰਤਾ ਕਰਨ ਲੱਗੇ ਆ ਤੇ ਆ ਜਵੇ ਜਲਦੀ ਇਹਨਾਂ ਨਾਲ ਨੂੰ ਤੇ ਗੱਲ ਕਰ